ਨਗਰ ਵੀ ਇਸਾਂ ਗੀ ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ ਐਕਸੀਡੈਂਟ ਬਣਿਆ ਹੋਇਆ ਤੂੰ ਗੱਡੀਆਂ ਦੀ ਤੂੰ ਚਾਂਚ ਚੱਕ ਐਮਬੂਲੈਂਸ ਆਈ ਪਤਾ ਨਹੀਂ ਲੱਗਾ ਜੀ ਨਹੀਂ ਤੁਹਾਡਾ ਨਸ਼ਾ ਵੀ ਕੀਤਾ ਹੋਇਆ ਨਹੀਂ ਇਹ ਤਾਂ ਦਿਸੀ ਜਾਂਦਾ ਸਾਹਮਣੇ ਗੱਡੀ ਚ ਜੂ ਪਿਆ ਜੀ ਕਹਿੰਦੇ ਗੱਡੀ ਚ ਪਿਆ ਕਹਿੰਦੇ ਕੰਦਾ ਪੀਣੇ ਸੀ ਹਾਂਜੀ ਨਹੀਂ ਸਕਦੇ ਉਹ ਨਹੀਂ ਮੰਗਦਾ ਜੀ ਹਾਂ ਮੰਗ ਰਿਹਾ ਨਹੀਂ ਪ੍ਰਿਆਪ ਪਿੰਡ ਦਾ ਪਿੰਡ ਖੜਾ ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਨੇ ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ ਆ ਜੀ ਮਾਣ ਦੇ ਨੂੰ ਸੁਣ ਲੈ ਕੋਈ ਗੱਲ ਆਈ ਹੈ ਜੋ ਆਖਰੀ ਕੱਟ ਲੋ ਪਈ ਹੋਵੇ ਲੋਕਾਂ ਨੂੰ ਹਾਂ ਇਹ ਆ ਗਏ ਜਾਨੀ ਆ ਸਾਰੇ ਦੁਨੀਆਂ ਗਈ ਜਾਂਦੀ ਹੈ ਵੀ ਤੂੰ ਟੈਡ ਹੋ ਜਾ ਨਰਜਾ ਵੀ ਚੋਬਤ ਦੁਨੀਆ ਇਹ ਤਿੰਨ ਬੰਦੇ ਜਿਹੜੇ ਹੋ ਗਏ ਆ ਉਥੇ ਬੜੀ ਬਜਨੇ ਕਨੀ ਬਜਨੇ ਹੋਏ ਸਾਰੇ ਲੱਪੋ ਲੈ ਬੈਠਾ ਗੱਡੀ ਫੁੱਲ ਡੈਮੇਜ ਆ ਕਿਹਦੇ ਪਿਓ ਦਾ ਮੈਂ ਲਾਈਟ ਪਹਿਲਾਂ ਅੰਗਰੇਜ਼ ਸਿੰਘ ਕੀ ਹੋਇਆ ਜੋ ਕੁਝ ਹੈ ਘਰੇ ਭਾਈਏ ਬਣਾਉ ਜੀ ਨੂੰ ਬਚਾਈਏ ਆ ਪਰ ਉਥੇ ਡੈਥ ਹੋ ਗਈ ਆ ਇੱਕ ਦੀ ਉਥੇ ਜਾ ਕੇ ਦੇ ਘਰ ਉੱਡ ਗਿਆ ਉਹ ਜਿਹੜਾ ਨਾਲ ਘਰ ਉੱਡ ਗਿਆ ਵਾ ਸਰੇ ਮਾਦਮ ਦਾ ਜਵਾਕ ਇੱਕ ਮਰ ਗਿਆ ਇੱਕ ਹੁਣ ਇਹਨੇ ਕਰਤਾ ਘਰ ਉੱਜੜ ਗਿਆ ਮਾੜਾ ਮੋਟਾ ਦੇਖ ਤਾਂ ਲੈਂਦੀ ਉਹ ਤਾਂ ਹੁਣ ਜਾੜ ਬੁੱਝ ਕੇ ਡੁੱਰੀ ਗਿਆ ਇਹਨੇ ਕਿਹਾ ਕਿ ਮੈਂ ਮਾਰਿਆ ਜੀ ਇਹ ਨਾ ਕਹਿ ਝੂਠ ਨਾ ਮਾਰੋ ਜੋ ਕੁਛ ਹੈ ਇਹ ਅਸੀਂ ਕਹਾਂ ਝੂਠ ਮਾਰਾਂਗੇ ਮਾਦਾ ਤੇਰੇ ਸਾਹਮਣੇ ਉਹ ਗੱਡੀ ਦੇ ਇਹ ਜਿਹੜਾ ਕੁੱਝ ਮਾਰਾਂਗੇ ਅਸੀਂ ਗੱਲ ਮੇਰੀ ਗੱਲ ਸਪੋਰਟ ਨਹੀਂ ਕਿਸੇ ਨੇ ਕਰਦਾ ਮੇਰੀ ਗੱਲ ਜੇ ਕੁਝ ਕਹਿਣਾ ਹੋਵੇ ਮਾਦਾ ਜਾ ਕੇ ਤੂੰ ਤੇਰੀ ਗੱਡੀ ਦੇਖੋ ਤੇ ਐਂਬੂਲੈਂਸ ਦੇਖ ਜਾ ਕੇ ਭਾਈ ਇਹ ਤਾਂ ਨਹੀਂ ਵੀ ਕਿਸੇ ਸਪੋਰਟ ਕਿਸੇ ਨੇ ਨਹੀਂ ਕਰਲੀ ਮਾਦਾ ਸਪੋਰਟ ਗੱਲ ਨਹੀਂ ਹੈ ਨਾ ਉਹਨਾਂ ਦਾ ਵਿਚਾਰਿਆਂ ਦਾ ਮਾਦਾ ਤੂੰ ਜਾ ਕੇ ਉੱਥੇ ਸਪਟਾਜ ਦੇਖ ਲੋ ਉੱਥੇ ਜਿਹੜੇ ਪਏ ਲੋਗ ਉਹ ਜਾਗਤ ਰਹਿੰਦੇ ਉਹਨਾਂ ਵਿਚਾਰਿਆਂ ਦਾ ਵੀ ਉਹ ਤਾਂ ਚਲੋ ਇੱਕ ਇੱਕ ਦਾ ਨਾ ਦੇਖ ਚੱਲ ਮਾੜਾ ਤੂੰ ਇਹ ਕੰਨੀ ਤੇਰਾ ਮੁੰਡਾ ਠੀਕ ਐ ਤੂੰ ਇਹ ਕਰ ਨਾ ਹਾਂ ਨਹੀਂ ਮੈਂ ਨਹੀਂ ਕਰੀ ਹੁਣ ਉਹ ਵਿਚਾਰਿਆਂ ਦਾ ਇੱਕਦਮ ਮੁੰਡਾ ਵਿਚਾਰਿਆਂ ਦਾ ਉਹਨਾਂ ਦਾ ਸੀਗਾ ਠੀਕ ਐ ਹਾਂ ਮੇਰਾ ਨਾਮ ਗੌਰਪ੍ਰੀਤਾ ਜੀ ਕਿਹੜਾ ਪਿੰਡ ਆ ਨੀਲੇ ਵਾਲਾ ਜੀ ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ ਆ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ ਹੈ ਕਾਰਨ ਜੀ ਇਹ ਹੀ ਡੈੱਡ ਬੋਡੀ ਲੈ ਕੇ ਆ ਰਿਹਾ ਸੀ ਤੜਕੇ ਐਕਸੀਡੈਂਟ ਹੋਇਆ ਸੀ ਆ ਟਰੱਕ ਦੇ ਨਾਲ ਕਿੰਦਾ ਹੋਇਆ ਸੀ ਮੇਰੇ ਭਤੀਜੇ ਦਾ ਹੋਇਆ ਸੀ ਜੀ ਕੀ ਨਾਮ ਦਾ ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ ਕਿਵੇਂ ਹੋਇਆ ਸੀ ਓਵੈਸੀਡੈਂਟ ਜੀ ਕੰਮ ਤੇ ਜਾ ਰਿਹਾ ਸੀਗਾ ਡੇਰੀ ਤੇ ਲੱਗਿਆ ਹੋਇਆ ਸੀਗਾ ਇਹ ਵਿੱਚ ਟਰੱਕ ਦੇ ਵੱਜ ਗਿਆ ਜੀ ਠੀਕ ਹੈ ਅਸੀਂ ਦਾ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ ਇਹ ਐਮਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਹੁੰਦੀ ਸੀ ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ ਸਾਡਾ ਪਰਿਵਾਰ ਹੀ ਖਰਾਬ ਕਰਤਾ ਨੇ ਸਰ ਹੁਣ ਕਿੰਦੀ ਰਹਿਤ ਹੋਈ ਹੁਣ ਸਾਡੀ ਪਰਜਾਈ ਹੈ ਜੀ ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਉਹਦੀ ਚਾਚੀ ਹੈ ਜੀ ਉਹਦੀ ਚਾਚੀ ਹੈ ਚਾਚੀ ਹੈ ਹੁਣ ਕੀ ਮੰਗ ਕੀ ਕਰਦੇ ਮੰਗ ਜੀ ਨਿصاف ਚਾਹੀਦਾ ਸਾਨੂੰ ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ ਉਹ ਡੈੱਡ ਬੋਡੀ ਨੂੰ ਮੋਰਚਰੀ ਚ ਰੱਖਿਆ ਹੋਇਆ ਸੀਗਾ ਸਵੇਰ ਦਾ ਸ਼ਾਮ ਨੂੰ ਜਦੋਂ ਉਹ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਤਾਂ ਪਿੰਡ ਲੇਹਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਜਿਹਦੇ ਨਾਲ ਐਂਬੂਲੈਂਸ ਪਲਟ ਗਈ ਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ 4 ਜਾਂ 5 ਕਾਫੀ ਕਾਇਲ ਹੋਏ ਐ ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ ਉਹ ਮੌਕੇ ਤੇ ਉਥੇ ਉਹ ਐਕਸਪਾਇਰ ਹੋ ਗਈ ਸੀ ਜਿਹਦੀ ਡੈੱਡ ਬੋਡੀ ਹਸਪੀਟਲ ਚ ਲੈ ਕੇ ਆਈਏ ਲੈ ਕੇ ਆਈ ਐ ਤੇ ਅਸੀਂ ਉਹਨਾਂ ਨੂੰ ਮਾਰਚਰੀ ਚ ਰੱਖਿਆ ਬਾਕੀਆਂ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਬਾਕੀ ਪੇਸ਼ੈਂਟ ਸਟੇਬਲ ਹੈ ਇੱਕ ਥੋੜਾ ਜਿਆਦਾ ਸੀਵਰਲੀ ਇੰਜਰਡ ਸੀ ਸੀਰੀਅਸ ਸੀ ਉਹ ਡੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਬਾਈ ਗੁਰਜੀ ਜੀ ਕੀ ਨਾਮ ਤੁਹਾਡਾ? ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ। ਬਾਬਾ ਫਰੀਦ ਐਕਸ-ਰੇ ਲੈਬ ਸੈਂਟਰ ਆਪਣੀ ਝੱਤਾ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਸਾ ਹੋਇਆ ਸੀਗਾ ਜਿਹਦੇ ਇਹ ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ ਜੋ ਕਿ ਉਹਦੀ ਡੈਥ ਹੋ ਗਈ ਸੀਗੀ ਉਹਨਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ ਕਾਨੂੰਨੀ ਕਾਰਵਾਈ ਹੋਣ ਦੇ ਬਾਅਦ ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਿੰਦਰ ਸਿੰਘ ਡਰਾਈਵਰ ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾਂ ਵਾਲੇ ਤੋਂ ਠੀਕ ਹੈ ਫੰਨੀ ਪਿੰਡ ਦੀ ਫੰਨੀ ਦੇ ਉੱਤੇ ਘਰ ਹੈ ਦਸੰ ਮੁਤਾਬਕ ਪਿੰਡ ਦੇ ਸੂਤਰਾ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਐ ਐਮਬਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ ਜਿਹੜੇ ਨਾਲ ਬੇਟੀਆਂ ਤੇ ਦੁਆਰੀਆਂ ਉਹਨਾਂ ਇੱਕ ਕਾਫੀ ਸੱਟਾਂ ਵੱਜੀਆਂ ਨੇ ਕਾਫੀ ਨੁਕਸਾਨ ਹੋਇਆ ਵਾ ਤੇ ਅਸੀਂ ਪਰਮਾਤਮਾ ਅਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ ਪਰਮਾਤਮਾ ਸਭ ਨੂੰ ਸੁਖਸ਼ਾਂਤੀ ਬਖਸ਼ਣ ਧੰਨਵਾਦ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਹਾਂਜੀ ਹੋਈ ਹੈ ਉਹਨੇ ਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਇਹ ਲੇਟ ਪਹੁੰਚੀ ਸੀਗੀ ਮੈਨੂੰ ਡਰਾਈਵਰ ਦੀ ਕਾਲ ਆਈ ਸੀ ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਹੈ ਇੱਕ 108 ਨੰਬਰ ਐ ਆਪਣੀ ਗੱਡੀ ਦੇ ਵਿੱਚ ਪਈ ਸੀ ਕਿ ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਲ ਵਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਡਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਉਹ ਹਜੇ ਬਾਜ ਸੁਖਨੀ ਹਸਪਤਾਲ ਲੈ ਗਿਆ ਮੇਬੀ ਬਈ ਬਾਕੀ ਹੈ ਜਿਹੜਾ ਇਲਾਜ ਚੱਲ ਰਿਹਾ ਹੈ ਨਾ ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਅਸਲ ਜੀ ਦਾ ਤੋਂ ਮਿਲ ਸਕਦੀ ਹੈ ਨਾ